Rajesh Chopra, Balle Balle films and records ਜੀ। ਮੈਂ ਪਹੁੰਚ ਗਿਆ ਜੀ ਪਿੰਡ DUSARNA, ਜ਼ਿਲ੍ਹਾ MOHALI। ਪਿੰਡ ਦੇ ਅੰਦਰੂਨ ਦੇ ਵਿੱਚ ਇੱਕ ਤੁਹਾਨੂੰ ਬਹੁਤ ਹੀ ਵਧੀਆ ਦ੍ਰਿਸ਼ ਦਿਖਾਉਣਾ ਮੈਂ। ਗੁੜ ਦੀ ਘਲਾੜੀ ਜਿਹੜੀ ਹੈ ਇੱਥੇ ਚੱਲਦੀ ਹੈ ਇਸ ਪਿੰਡ ਦੇ ਵਿੱਚ, ਅੰਦਰ ਪਿੰਡ ਦੇ। ਔਰ ਅਸੀਂ ਅਕਸਰ ਕਈ ਵਾਰੀ ਸੋਚਦੇ ਹਾਂ ਨਾ ਜੀ ਵੀ ਰੋਡ ਸਾਈਡ ਤੋਂ ਗੁੜ ਲੈਣਾ ਤਾਂ ਸਾਨੂੰ ਡਾਊਟ ਹੁੰਦੇ ਕਈ ਤਰ੍ਹਾਂ ਦੇ। ਤਾਂ ਮੈਨੂੰ ਕਿਸੇ ਨੇ ਦੱਸਿਆ ਵੀ ਦੁਸਾਰਨੇ ਪਿੰਡ ਵਿੱਚ ਜਾਓ, ਉੱਥੇ ਬਾਪੂ ਜੀ ਗੁੜ ਬਣਾਉਂਦੇ ਨੇ ਘਰ ਦੇ ਵਿੱਚ ਔਰ ਆਪਣੇ ਖੇਤ ਦੇ ਹੀ ਗੰਨਾ ਯੂਜ਼ ਕਰਦੇ ਨੇ। ਤਾਂ ਮੈਂ ਪਹੁੰਚ ਗਿਆ ਜੀ ਅੱਜ ਇੱਥੇ। ਦੇਖੋ ਜੀ, ਬਹੁਤ ਸੋਹਣਾ ਦ੍ਰਿਸ਼। ਆ ਲਓ ਜੀ, ਗੰਨੇ ਪਏ ਆ। ਉਹ ਵਾਹ ਜੀ ਵਾਹ, ਬਾਪੂ ਜੀ ਲੱਗੇ ਹੋਏ ਆ ਜੀ। ਬਾਪੂ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਅੱਲਾ ਜੀ, ਚੱਲ ਰਿਹਾ ਜੀ ਕੰਮ। ਉਹ ਵਾਹ ਜੀ ਵਾਹ, ਵਾਹ ਜੀ ਵਾਹ। ਤੁਹਾਡੇ ਗੁੜ ਦਾ ਮੈਨੂੰ ਪਤਾ ਲੱਗਿਆ ਵੀ ਗੁੜ ਦਾ ਰੰਗ ਜਿਹੜਾ ਨਾ ਜੀ, ਉਹ ਤੁਹਾਡਾ ਗਾੜਾ ਹੈ।
ਗਾੜਾ ਜੀ।
ਹੈਂ?
ਹਾਂਜੀ ਹਾਂ।
ਉਹਦਾ ਕਾਰਨ?
ਉਹਦਾ ਕਾਰਨ ਇਹ ਹੈ ਵੀ ਸੋਡਾ ਕਮ ਪਾਉਂਦੇ ਸੀ।
ਅੱਛਾ, ਸੋਡਾ ਘੱਟ ਪਾਉਂਦੇ ਤਾਂ ਥੋੜ੍ਹਾ ਜਿਹਾ ਪੱਕੇ ਰੰਗ ਦਾ ਗੁੜ ਹੈ।
ਹਾਂ ਹੋ ਹਾਂ, ਜੇ ਅਗਰ ਕੋਈ ਕੈਮੀਕਲ ਪਾਈਏ ਤਾਂ ਰੰਗ ਚਟਿਆਈ ਪਰ ਆਊਗਾ।
ਆਏ ਹਾਏ ਹਾਏ ਹਾਏ। ਅੱਛਾ, ਜਿਹੜਾ ਅਸਲੀ ਗੁੜ ਹੈ ਉਹ ਥੋੜ੍ਹਾ ਜਿਹਾ ਗੂੜਾ ਹੋਊਗਾ।
ਹਾਂ ਹਾਂ ਹਾਂ, ਰੰਗ ਥੋੜਾ।
ਵਾਹ ਜੀ ਵਾਹ। ਦੇਖੋ ਜੀ, ਤੁਸੀਂ ਰੰਗਤ ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾਉਣਾ। ਆਹ ਦੇਖੋ ਜੀ, ਵਾਹ ਜੀ ਵਾਹ। ਬਾਪੂ, ਹੁਣ ਮੈਨੂੰ ਥੋੜ੍ਹਾ ਜਿਹਾ ਸੰਦਾਂ ਦਾ ਵੀ ਦੱਸ ਦਿਆ, ਜਿਹੜਾ ਤੂੰ ਚਲਾਉਂਦਾ ਪਿਆ ਇਹਨੂੰ ਕਿਆ ਕਹਿੰਦੇ ਆ?
ਇਹਨੂੰ ਕਹਿੰਦੇ ਫੌੜੀ।
ਫੌੜੀ।
ਹਾਂਜੀ।
ਅੱਛਾ, ਫੌੜੀ ਚਲਾਉਂਦਾ ਪਿਆ। ਔਰ ਜਿਹੜਾ ਬੜਾ ਕੜਾਹਾ, ਇਹਨੂੰ ਕਿਆ ਕਹਿੰਦੇ ਆ?
ਇਹਨੂੰ ਜੀ ਕੜਾਹੀ ਕਹਿੰਦੇ।
ਇਹਨੂੰ ਕੜਾਹੀ ਕਹਿੰਦੇ। ਇਹਦਾ ਨਾਂ ਰੱਖਿਆ ਕੋਈ?
ਨਾ, ਇਹ ਕੜਾਹੀ ਹੁੰਦਾ ਜੀ, ਕੜਾਹੀ
ਹੈਂ?
ਪਿੱਛੇ ਖੁੱਲੀ ਪਈ ਹੈ ਜੀ ਉਹ।
ਆ ਪਿੱਛੇ ਖੁੱਲੀ।
ਇਹਦਾ ਜਿਹਦਾ ਨਾਂ ਰੱਖ ਦਿੰਦੇ ਜੱਗਾ ਕੜਾਹਾ, ਪ੍ਰੀਤਾ ਕੜਾਹਾ, ਇੱਦਾਂ ਦਾ ਕੁਛ ਨਹੀਂ ਰੱਖਿਆ?
ਨਾ ਨਾ, ਕੋਈ ਕੋਈ ਨਹੀਂ, ਕੋਈ ਕੜਾਹੀ।
ਅੱਛਾ, ਕੜਾਹਾ ਹੀ ਹੈ। ਲਓ ਜੀ, ਕਹਿੰਦੇ ਕੜਾਹੇ ਦਾ ਨਾਂ ਨਹੀਂ ਰੱਖਿਆ ਹੋਇਆ। ਉਹ ਵਾਹ ਜੀ ਵਾਹ, ਵਾਹ ਜੀ ਵਾਹ। ਔਰ ਆਹ ਜਿਹੜੀ ਚੀਜ਼ ਹੈ ਬਾਪੂ, ਆਹ ਜਿਹਦੇ, ਵਾਹ ਜੀ ਵਾਹ, ਰਸ ਵਾਲੀ ਨੂੰ ਕਹਿੰਦੇ ਜੀ ਖੁਰਲੀ।
ਇਹਨੂੰ ਖੋਲੀ।
ਵਾਹ ਜੀ ਵਾਹ। ਇੱਧਰਲੇ ਪਾਸੇ ਆਪਣਾ ਏਰੀਆ ਜਿਹੜਾ ਪੈਂਦਾ ਹੈਗਾ ਪੁਆਧਕਾ ਹੈ।
ਹਾਂ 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 ਹਾਂ, ਅਸੀਂ ਪਵਾ ਦਈਏ ਬਾਬੀ।
ਤੁਸੀਂ ਪੁਆਧ ਕੇ ਹੈ? ਪੁਆਧੀਏ ਵੱਜਦੇ ਹੈ, ਪੁਆਧੀਆਂ ਕੀ ਕਲਾ ਕਲਾੜੀ ਹੈ।
ਹਾਂ ਹਾਂਜੀ,
ਉਹ ਵਾਹ ਜੀ ਵਾਹ, ਨਾਮ ਨਵਾਂ ਦੇਤਾ ਜੀ ਮੈਂ, ਪੁਆਧੀਆਂ ਦੀ ਕਲਾੜੀ। ਵੈਸੇ ਕਿਆ ਵੱਜਦੀ ਹੈ?
ਅਮਰੀਕ ਦੀ ਕਲਾੜੀ।
ਅਮਰੀਕ ਦੀ ਕਲਾੜੀ। ਵਾਹ ਜੀ ਵਾਹ, ਪੁਆਧੀ ਵੀ ਹੈਗੇ ਨੇ ਜੀ ਅਮਰੀਕ ਜੀ, ਔਰ ਕਲਾੜੀ ਦਾ ਕੰਮ ਕਰ ਰਹੇ। ਬਾਪੂ, ਉਮਰ ਕਿੰਨੀ ਹੋ ਗਈ?
ਉਮਰ ਮੇਰੀ ਤਾਂ ਸੱਤਰ ਸਾਲ ਦੀ ਹੋ ਗਈ।
ਆ ਦੇਖੋ ਜੀ, ਫੌੜੀ ਚੱਲਦੀ, ਸੱਤਰ ਸਾਲ ਦੀ ਉਮਰ ਹੋ ਗਈ ਬਾਪੂ ਜੀ ਦੀ। ਔਰ ਬੇਟਾ ਜੀ ਬੈਠੇ ਨੇ। ਤੁਹਾਡਾ ਕੀ ਨਾਮ ਹੈ ਜੀ?
ਹੈ ਜੱਗਾ ਜੀ।
ਤੁਹਾਡਾ ਕੀ ਨਾਮ ਹੈ? ਲੈ ਜੱਗਾ, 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 ਵਾਹ ਜੀ ਵਾਹ।
ਹੌਲੀ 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 ਹੌਲੀ
ਦੇਖੋ, ਟ੍ਰੈਡੀਸ਼ਨਲ ਨਾਮ ਹੈ ਜੱਗਾ। ਔਰ ਜੱਗਾ ਥੱਲੇ ਤੇ ਲਾ ਰਿਹਾ। ਜੱਗੇ, ਕਿਆ ਲਾ ਰਿਹਾ ਥੱਲੇ ਤੇ?
ਹੈ।
ਆ ਫੂਸ ਲਾ ਰਿਹਾ।
ਹਾਂ, ਝੋਕਣ ਲੱਗਿਆ ਬਈ। ਹਾਂ ਜੀ।
ਇਹ ਝੋਕ ਰਿਹਾ ਜੀ। ਵਾਹ।
ਹਾਂ, ਹੁਣ ਘੱਟ ਝੋਕਣਾ ਹੀ, ਬੱਤ ਉਤਰਨੇ ਵਾਲੀ ਹੈ। ਜੇ ਜ਼ਿਆਦਾ ਝੋਕਦਾ ਫਿਰ ਜਲ ਜਾਣੀ।
ਬੱਤ ਉਤਰਨ ਵਾਲੀ ਹੈ ਜੀ।
ਅੱਛਾ ਬਾਪੂ, ਬੱਤ ਬੱਤ ਕਰੀ ਜਾਂਦੇ, ਬੱਤ ਕਿਆ ਹੁੰਦੀ ਹੈ ਯਾਰ? ਮੈਨੂੰ ਮੈਨੂੰ ਤਾਂ ਪਤਾ, ਪਰ ਸ- ਬਹੁਤ ਸਾਰੇ ਸਰੋਤੇ ਸੋਚਦੇ ਬੱਤ ਉਤਰਨੇ ਵਾਲੀ ਹੈ।
ਉਹ ਹੌਲੀ ਹੌਲੀ।
ਉਹਨਾਂ ਨੂੰ ਲੱਗਦਾ ਬੱਤ ਪਤਾ ਨਹੀਂ ਗੁੜ ਦੀਆਂ ਪੇਸੀਆਂ। ਕਿਆ ਬੱਤ ਕਿਆ ਹੁੰਦੀ ਹੈ, ਦੱਸ ਨੂੰ।
ਬੱਤ ਜੀ, ਇਹ ਪਹਿਲਾਂ ਹੀ ਜਿਹੜੇ ਬਜ਼ੁਰਗ ਹੈ ਉਹਨਾਂ ਨੇ ਨਾਂ ਰੱਖਿਆ ਬਾ ਵੀ ਬੱਤ ਆ ਗਈ।
ਹਾਂ, ਅੱਛਾ,
ਹਾਂ, ਇਹ ਸਾਡਾ ਲਫ਼ਜ਼ ਹੈ ਜੀ, ਇਹ ਬੱਤ ਆ ਗਈ, ਬੱਤੇ ਕਹਿੰਦੇ ਇਹਨੂੰ।
ਨਹੀਂ ਬੱਤ ਆਉਣਾ ਮਤਲਬ ਉਦੋਂ ਕਿਆ ਹੁੰਦਾ ਜਦ ਬੱਤ ਆਉਂਦੀ ਹੈ?
ਜਦ ਬੱਤ ਆਉਂਦੀ ਹੈ ਵੀ ਜੀ ਭਈ ਆਪਣੀ ਬੱਤ ਤਿਆਰ ਹੈ।
ਬੱਤ ਤਿਆਰ ਹੈ, ਇਹਨੂੰ ਕੜਾਹੇ ਤੋਂ ਕੱਢ ਲਓ ਹੁਣ ਜਦ ਬੱਤ ਆ ਗਈ।
ਹਾਂ, ਕੱਢ ਲਓ ਬਸ। ਹਾਂ ਹਾਂ, ਇਹ ਲੈ ਦੇਖੋ ਹੁਣ ਇਹ- ਇਹਦੀ ਹੁਣ ਇਹਦੀ ਆਪਣੀ ਰੋੜੀ ਬਣਨੇ ਵਾਲੀ ਹੈ।
ਵਾਹ ਜੀ, ਹੁਣ ਬੱਤ ਆਉਣੇ ਵਾਲੀ ਹੈ। ਆਏ ਹਾਏ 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 ਹਾਏ, ਆਹ ਦੇਖੋ ਜੀ, ਇਹਨੂੰ ਹਿਲਾਉਣਾ ਪੈਂਦਾ ਹੈ ਲਗਾਤਾਰ,
ਹਾਂਜੀ ਹਾਂ, ਹਾਂਜੀ ਹਾਂ।
ਸੇਕ ਨਾ ਲੱਗ ਜਵੇ ਜ਼ਿਆਦਾ।
ਜ਼ਿਆਦਾ ਸੇਕ ਨਾ ਲੱਗ ਜਾਵੇ ਤਾਂ ਕਿ ਇਸ ਕਰਕੇ ਹਿਲਾਉਣਾ ਪੈਂਦਾ ਜੀ। ਦੇਖੋ ਜੀ, ਬੱਤ ਆ ਰਹੀ ਹੈ, ਕਿਆ ਸੋਹਣਾ ਦ੍ਰਿਸ਼ ਹੈ। ਆਹ ਦੇਖੋ ਜੀ, ਗੁੜ ਦਾ ਰੰਗ ਦੇਖੋ।
ਇਹ ਲੈ ਦੇਖ ਹੁਣ ਇਹਦੀ ਹੁਣ ਰੋੜੀ ਬਣਾ ਕੇ ਤਾਰੂਗੇ ਅਸੀਂ।
ਹਾਂਜੀ,
ਅਜਾ ਰੋੜੀ ਨਰਮ ਹੈ, ਅਜਾ ਇਹਦੀ ਰੋੜੀ ਬਣੀ ਨਹੀਂ।
ਅੱਛਾ ਅੱਛਾ, ਹਾਂ, ਓ ਵਾਹ ਜੀ ਵਾਹ, ਦੇਖੋ ਜੀ, ਰੋੜੀ ਬਣੂਗੀ ਤਾਂ ਹੀ ਤਾਰਨਾ ਜੀ ਪੱਕੇ ਤੇ।
ਜਾਂ ਰੋੜੀ ਬਣ ਜੂਗੀ ਤਾਂ ਤਾਰਨਾ ਪੱਕੀ ਦੀ।
ਬਹੁਤ ਵਧੀਆ ਕੰਮ ਚੱਲ ਰਿਹਾ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਤੁਸੀਂ ਕਿੱਦਾਂ ਹੈ? ਗੁੜ ਖਾਣਾ ਹੈ?
ਹਾਂਜੀ ਹਾਂ, ਗੁੜ ਖਾਣਾ
ਆ ਦੇਖੋ ਜੀ। ਅੱਛਾ, ਜਿਹੜਾ ਗੁੜ ਖਾਣ ਆਉਂਦਾ ਬਾਪੂ, ਉਹਦੇ ਤੇ ਕਿੰਨੇ ਪੈਸੇ ਲੈਣਾ?
ਹੈਂ?
ਜਿਹੜਾ ਗੁੜ ਖਾਣ ਆਉਂਦਾ
ਲੈ ਲੈ, ਉਹਦੇ ਕਾਹਦਾ ਪੈਸਾ ਲੈਣਾ?
ਉਹਦੇ ਕੋਈ ਪੈਸੇ ਨਹੀਂ।
ਨਾ ਨਾ, ਸਮਾਂ ਉਹਨੂੰ ਦੇਈਦਾ ਗੁੜ ਵੀ ਜੇ ਘਰ ਨਿਆਣਿਆਂ ਨੂੰ ਖੜਾ।
ਆਏ ਹਾਏ ਹਾਏ ਹਾਏ, ਦੇਖੋ ਜੀ, ਆਹ ਚੀਜ਼ਾਂ ਲੱਭਣੀਆਂ ਕਿਤੇ, ਘਰਾਂ ਨਿਆਣਿਆਂ ਨੂੰ ਵੀ ਖਿਲਾ ਇਸ ਕਰਕੇ ਦੇਈਦਾ। ਉਹ ਤੁਸੀਂ ਉਹ ਰੱਖੀ ਲਿਫਾਫੀ ਛੋਟੀ, ਹੁਣ ਇਹ ਦੱਸੋ ਵੀ ਉਹ ਲਿਫਾਫੀ ਵਿੱਚ ਜਿਹੜਾ ਗੁੜ ਪੈਂਦਾ ਉਹ ਉਹਦੇ ਪੈਸੇ ਹੁੰਦੇ, ਫ੍ਰੀ ਦਾ ਹੁੰਦਾ ਉਹ?
ਹਾਂ ਹਾਂ, ਉਹ ਤਾਂ ਫ੍ਰੀ ਹੁੰਦਾ ਹੈ।
ਆਏ ਹਾਏ ਹਾਏ, ਦੇਖੋ ਜੀ, ਇਹੋ ਜਿਹਾ ਬਾਪੂ ਲੱਭਣਾ ਕਿਤੇ। ਬਾਪੂ ਨੇ ਨਾ ਸਪੈਸ਼ਲ ਛੋਟੀਆਂ ਜਿਹੜੀਆਂ ਲਿਫਾਫੀਆਂ ਰੱਖੀਆਂ ਹੋਈਆਂ, ਉਹ ਗੁੜ ਪਾ ਕੇ ਦੇਣ ਨੂੰ, ਜਿਹੜਾ ਆਇਆ ਗੁੜ ਖਾਣ, ਜਿੱਦਾਂ ਬਾਈ ਜੀ ਹੁਣੀ ਆਏ ਨੇ, ਇਹਨਾਂ ਨੂੰ ਗੁੜ ਖਿਲਾਉਣਾ ਤੇ ਨਾਲ ਇਹਨਾਂ ਨੂੰ ਦੇਣਾ ਵੀ ਘਰ ਨਿਆਣਿਆਂ ਨੂੰ ਵੀ ਖਿਲਾਇਆ ਜਾ ਕੇ। ਆਹਾ, ਇਹੋ ਜਿਹੀ ਗੱਲ ਕਿੱਥੇ ਲੱਭਣੀ ਹੈ ਜੀ। ਕਰਿਓ ਸਰੋਤਿਓ ਕਮੈਂਟ। ਦੂਜਾ ਮਿੱਠਾ ਛੱਡ ਦਿਓ ਜੀ, ਚੀਨੀ ਛੱਡ ਦਿਓ, ਆਹ ਗੁੜ ਤੇ ਆ ਜਾਓ ਵਾਪਸ, ਮੁੜਨਾ ਪੈਣਾ। ਆਹ ਬਾਪੂ ਆਹ ਕਿਆ ਕਰਤਾ ਰਲਾਤੇ ਤੈਂ?
ਇਹ ਵਿੱਚ ਜੀ ਇਹ ਇਹਦੀ ਟਿੱਕੀ ਜਮਾਉਣੀ ਹੈ।
ਇਹਦੀ ਟਿੱਕੀ ਜਮਾਉਣੀ ਹੈ।
ਹਾਂ,
ਆ ਲੈ ਜੀ ਲੈ, ਟਿੱਕੀ ਦਾ ਪ੍ਰਬੰਧ ਵੀ ਹੈ। ਆਹ ਦੇਖੋ ਜੀ, ਟਿੱਕੀ ਵੀ ਬਣਨੀ ਹੈ, ਆਰਡਰ ਤੇ ਆਈ ਹੋਈ ਟਿੱਕੀ।
ਬਸ ਕਰ, ਬਸ ਕਰ।
ਮਾਲ ਇਹ ਮਾਲ ਮਾਲਕਾਂ ਦਾ ਕਿ ਤੁਹਾਡਾ?
ਇਹ ਮਾਲਕਾਂ ਦਾ ਜੀ।
ਮਾਲਕਾਂ ਦਾ ਮਾਲ, ਮਾਲਕਾਂ ਦਾ ਜੀ, ਟਿੱਕੀ ਬਾਪੂ ਦੀ। ਵਾਹ ਜੀ ਵਾਹ, ਨਜ਼ਾਰੇਦਾਰ ਕੰਮ ਹੋ ਰਿਹਾ।
ਬਸ ਕਰ, ਬਸ ਕਰ,
ਦੇਖੋ ਜੀ, ਹੋ ਗਿਆ ਜੀ ਕੰਮ ਤਿਆਰ, ਰੈਡੀ ਹੋ ਗਿਆ ਬਾਪੂ ਕਹਿੰਦਾ ਕੰਮ। ਹੁਣ ਜੀ ਥੋੜ੍ਹਾ ਜੋਸ਼ ਆ ਗਿਆ ਜੀ, ਹੁਣ ਥੋੜ੍ਹਾ ਬਾਪੂ ਨੂੰ ਘੱਟ ਬੁਲਾਉਣਾ ਮੈਂ, ਕਿਉਂਕਿ ਬਾਪੂ ਹੁਣ ਮਸਲਾ ਗੰਭੀਰ ਹੋ ਗਿਆ ਹਨਾ, ਨੇੜੇ ਆ ਗਈ ਗੱਲ, ਜਮੀ ਗੱਲ ਲਾਗ ਆ ਗਈ ਜੀ।
ਬਣ ਗਈ ਰੋੜੀ। ਹਾਂਜੀ ਹਾਂ ਹਾਂ, ਲਾਗ ਆ ਗਈ।
ਗੁੜ ਦੇਖੋ ਜੀ, ਹੁਣੇ ਤੁਹਾਨੂੰ ਦਿਖਾਊਂਗਾ ਕੜਾਹਾ ਪਲਟਦਾ ਨਜ਼ਾਰਾ ਜਾਣਾ ਆ ਜੀ। ਬੱਲੇ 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 ਬੱਲੇ, ਬਹੁਤ ਵਧੀਆ ਜੀ। ਬੇਬੇ ਬੈਠੀ ਹੈ, ਬੇਬੇ ਕੀ ਹਾਲ ਹੈ?
ਠੀਕ ਹੈ।
ਹੈਂ, ਆਪ ਲੱਗੇ ਹੋਏ
ਠੀਕ ਹੈ ਜੀ। ਹਾਂਜੀ, ਲੱਗੇ ਹੋਏ ਆ।
ਬੇਬੇ ਚਾਹ ਲਿਆਈ ਹੈ।
ਹੈ? ਤੁਸੀਂ ਤੁਸੀਂ ਵੀ ਲੱਗੇ ਹੋਏ ਹੈ?
ਹਾਂਜੀ। ਹਾਂਜੀ। ਇਹ ਹਾਂਜੀ, ਇਹ ਤਿੰਨ ਵਜੇ ਦੇ ਲੱਗੇ ਹੋਏ ਆ, ਚਾਰ ਦੇ।
ਹੈਂ, ਸਫਾਈ ਤੁਸੀਂ ਕਰਦੇ ਮੈਨੂੰ ਪਤਾ ਲੱਗਿਆ। ਚਾਰ ਵਜੇ ਲੱਗੇ ਹੋਏ ਆ।
ਹਾਂਜੀ ਹਾਂਜੀ।
ਆਹ ਦੇਖੋ ਜੀ, ਵਾਹ ਜੀ ਵਾਹ। ਦੇਖੋ ਜੀ, ਹੁਣ ਮੈਂ ਕੜਾਹਾ ਪਲਟਦਾ ਦਿਖਾਣਾ, ਇਸ ਕਰਕੇ ਇੱਧਰ ਉੱਧਰ ਨਹੀਂ ਮੈਂ ਹੁਣ ਜਾਣਾ।
ਹਟ ਜਾ।
ਆਹ ਜੁਗਾੜ ਦੇਖੋ ਜੀ, ਵਾਹ ਜੀ ਵਾਹ, ਇੱਧਰ ਤੇ ਚੱਲਣਾ ਜੁਗਾੜ।
ਆਹ ਦੇਖੋ ਜੁਗਾੜ।
ਬੱਲੇ ਬੱਲੇ ਬੱਲੇ, ਆਹ ਦੇਖੋ ਜੀ ਕੜਾਹਾ ਪਲਟਣ ਵਾਲਾ ਜੁਗਾੜ। ਜੱਗੇ ਨੇ ਫੜ ਲਿਆ ਜੀ ਹੈਂਡਲ। ਜੱਗੇ ਘੁਮਾ ਦੇ ਹੁਣ ਫਿਰ ਇੱਕ ਵਾਰੀ। ਆਹ ਖੁਰਪੀ ਜੀ ਚੱਕ ਲੈਣੀ ਤੀ ਬਾਪੂ, ਆਹ ਖੁਰਪੀ।
ਕੜਾਹਾ ਪਲਟਣ ਤੋਂ ਪਹਿਲਾਂ ਜਗ੍ਹਾ ਬਣਾ ਲੈ ਥੋੜ੍ਹੀ, ਸਵਾਰੀ ਕਰ ਲੈ ਜਗ੍ਹਾ ਹੈ, ਐਵੇਂ ਨਾ ਕਿਤੇ ਪਰਾਤ ਦੇ ਵਿੱਚੇ ਦੱਬਦੀ। ਉਹ ਪਰਾਤ ਮਾਤਾ ਤੇਰੇ ਵਾਲੀ ਪਰਾਤ ਹੈ ਨਾ ਇਹ, ਇਹ ਤੇਰੇ ਦਾਜ ਵਾਲੀ।
ਹਾਂਜੀ ਹਾਂ।
ਆਏ ਹਾਏ, ਮਾਤਾ ਦੇ ਦਾਜ ਵਾਲੀ ਪਰਾਤ ਦੇ ਵਿੱਚ ਬਣਦੀ ਹੈ ਜੀ ਇੱਥੇ ਟਿੱਕੀ, ਪਿੱਤਲ ਦੀ ਪਰਾਤ ਹੈ। ਬੱਲੇ ਬੱਲੇ, ਜੱਗੇ ਨੇ ਫੜ ਲਿਆ ਹੈਂਡਲ ਜੀ, ਖੜਾ ਉਡੀਕ ਰਿਹਾ ਬਾਪੇ ਦੀ ਕਮਾਂਡ ਨੂੰ। ਜੱਗਾ ਉਡੀਕ ਰਿਹਾ ਜੀ ਬਾਪੂ ਦੀ ਕਮਾਂਡ ਨੂੰ। ਬੱਲੇ ਉਹ ਬੱਲੇ, ਬਸ ਉਲਟੀ ਗਿਣਤੀ ਸ਼ੁਰੂ ਹੈ। ਆ ਦੇਖੋ ਜੀ, ਤੁਸੀਂ ਦੇਖੇ ਹੋਣੇ ਨਾਸਾ ਵਾਲਿਆਂ ਦੇ ਰਾਕਟ ਉੱਡਦੇ ਅਸਮਾਨ ਵਿੱਚ ਜਾਂਦੇ। ਅੱਜ ਇੱਕ ਰਾਕਟ ਜਿਹੜਾ ਹੈ ਆ ਤੁਰਨ ਲੱਗਿਆ ਜੀ। ਆਹ ਦੇਖੋ ਜੀ, ਚੱਕਤਾ ਜੀ, ਜੱਗੇ ਨੇ ਹੈਂਡਲ ਘੁਮਾਤਾ ਜੀ। ਵਾਹ ਜੀ ਵਾਹ, ਵਾਹ ਜੀ, ਆ ਗਈ ਜੀ, ਆ ਗਈ, ਆ ਗਈ ਬੱਤ। ਉਹ ਬੱਲੇ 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 ਬੱਲੇ, ਆ ਸਿੱਧੀ ਟਿੱਕੀ ਉਹਦੇ ਵਿੱਚੇ ਜਾ ਰਹੀ ਹੈ। ਆਹ ਹੈ, ਆਹ ਹੈ, ਆਹ ਦੇਖੋ ਜੀ ਨਜ਼ਾਰਾ। ਆਹ ਦੇਖੋ ਜੀ, ਐਨ ਸ਼ੁੱਧ ਗੁੜ ਆ ਰਿਹਾ, ਆਰਗੈਨਿਕ ਵਧੀਆ, ਕੋਈ ਰੇ ਰੇ ਸਪਰੇ ਨਹੀਂ ਹੈ।
ਜੁਗੇ ਬਸ ਕਰ, ਬਸ ਬਸ।
ਆਹ ਦੇਖੋ ਜੀ, ਰੰਗ ਦੇਖੋ ਤੁਸੀਂ, ਬੱਲੇ ਬੱਲੇ ਬੱਲੇ, ਵਾਹ ਜੀ ਵਾਹ, ਵਾਹ ਜੀ ਵਾਹ। ਟਿੱਕੀ ਰਲਾਉਣ ਲੱਗੇ ਜੀ, ਦੇਖਦੇ ਆ ਬਾਪੂ ਕਿਆ ਕਰਦਾ ਹੁਣ।
ਫੋਟੋ ਆਉਂਦੀ ਤੇਰੀ।
ਉਹ ਬੱਲੇ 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 ਬੱਲੇ।
ਵੱਢ ਦੇ ਵੱਢ।
ਵੱਢਣੀ ਹੈ।
ਅੱਛਾ, ਵੱਢਣੀ ਹੈ, ਮੈਨੂੰ ਪਤਾ ਹੈ।
ਹਾਂ, ਦੇਖ ਦੇਖ, ਬਚਾ ਕੇ ਬਚਾ ਕੇ ਬਚਾ ਕੇ ਨਾ ਜਾਏ।
ਇਹ ਆ ਲਓ ਜੀ, ਆਹ ਦੇਖੋ ਜੀ।
ਇੱਧਰ ਇੱਧਰ ਵੀ ਆ ਜਾ ਮਾੜਾ, ਇੱਧਰ ਵੀ ਆ ਜਾ।
ਹੈ ਜੀ, ਆ ਗਿਆ, ਆ ਗਿਆ। ਮੈਂ ਤੇ ਟਿੱਕੀ ਰਲਣ ਲੱਗ ਗਿਆ, ਦੋਵੇਂ ਪਾਸੇ ਕੰਮ ਚੱਲਣ ਲੱਗ ਗਿਆ, ਮੈਂ ਕਿੱਧਰ ਕਿੱਧਰ ਆਈ ਜਾਵਾਂ। ਲੈ ਆਹ ਦੇਖੋ ਜੀ, ਆਹ ਬਾਪੂ ਦਾ ਵੀ ਦੇਖੋ ਸੀਨ। ਵਾਹ ਜੀ ਵਾਹ। ਜੱਗੇ ਖੜ ਜਾ ਜਰਾ, ਮਾੜਾ ਜਿਹਾ ਦੋੜਾ ਥੋੜਾ ਜਿਹਾ ਖੜ ਜਾ। ਇੱਧਰ ਵਾਲਾ ਸੀਨ ਮੈਂ ਲੈ ਲਾਂ ਪਹਿਲਾਂ, ਸਾਰੇ ਸੀਨ ਦਿਖਾਣੇ ਸਰੋਤਿਆਂ ਨੂੰ ਅੱਜ ਆਪਾਂ। ਆਹ ਦੇਖੋ ਜੀ, ਦੇਖੋ ਚੱਲਦਾ ਕੰਮ।
ਦੇਖ ਲੈ,
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਨਜ਼ਾਰੇਦਾਰ, ਨਜ਼ਾਰੇਦਾਰ
ਕਹਿੰਦੇ ਬੋਲੀ ਐਂ ਕਹਿੰਦੇ ਜੇ ਕਿਹੜਾ ਕੌਡੀ ਪਾਉਂਦਾ ਹੁੰਦਾ ਬੰਦਾ, ਕਿਹੜਾ ਕੌਡੀ ਪਾਉਂਦਾ ਹੁੰਦਾ ਕਹਿੰਦੇ।
ਹੈ। ਆਏ ਹਾਏ ਹਾਏ, ਜਿੱਕਣਾ ਕੌਡੀ ਪਾਉਂਦਾ ਉਦਾਂ ਪਾਉਂਦਾ ਬਾਪੂ ਹੈ। ਉਹ ਵਾਹ ਜੀ ਵਾਹ, ਦੇਖੋ ਜਿੱਦਾਂ ਕੌਡੀ ਪੈਂਦੀ ਕਹਿੰਦਾ ਉਦਾਂ ਕੰਮ ਚੱਲਦਾ ਜੀ। ਉਹ ਬੱਲੇ ਤੇਰੇ ਬਾਪੂ ਦੇ।
ਚਾਹੀਦਾ।
ਗਰਮ ਹੋਣੇ ਵਾਲੇ ਗਰਮ ਹੋਣੇ ਤੇ ਕਹਿੰਦੇ।
ਉਹ ਬਾਪੂ ਹਾਂ, ਸੁਣਨੇ ਵਾਲੇ ਗਰਮ ਕਰਨੇ ਆ।
ਹਾਂ, ਤਾਂ ਤਾਂ ਹੀ ਸਵਾਦ ਆਊਗਾ ਅਗਲੇ ਨੂੰ।
ਆਏ ਹਾਏ ਹਾਏ, ਬਾਪੂ ਕਹਿੰਦਾ ਸੁਣਨੇ ਵਾਲੇ ਵੀ ਗਰਮ ਹੋ ਜਾਵੇ।
ਚਾਹੇ ਬਾਅਦ ਤੱਤੇ।
ਉਹ ਬੱਲੇ, ਉਹ ਬੱਲੇ ਬੱਲੇ। ਆਹ ਦੇਖੋ ਜੀ, ਹੁਣ ਇੱਧਰਲੇ ਪਾਸੇ ਆ ਗਿਆ ਮੈਂ, ਇੱਧਰ ਵੀ ਕੰਮ ਚੱਲ ਰਿਹਾ ਜੀ। ਆਹ ਰਲਾਤੀ ਜੀ ਟਿੱਕੀ, ਬੱਲੇ ਉਹ ਬੱਲੇ, ਵਾਹ ਜੀ ਵਾਹ। ਸੌਂਫ ਤੈਰੀਆਂ ਲਾਉਂਦੀ ਐ, ਮਗਜ ਲਾਉਂਦੇ ਤੈਰੀਆਂ, ਖੋਪਾ ਵੀ ਪਾਇਆ ਹੋਇਆ ਹੈ ਜੀ।
ਇਹ ਖੁਸ਼ਬੂ
ਹਾਂਜੀ, ਬਰਾਦਾ ਖੋਪੇ ਦਾ ਉਹ ਵੀ।
ਇੱਕ ਮੈਂ ਮਸਾਲਾ ਮੈਂ ਵੀ ਬਣਾ ਕੇ ਲੈ ਕੇ ਆਇਆ ਹਾਂ ਜੱਗੇ।
ਤੇਰੀ ਆਪੇ ਹੀ ਘਰਾਂ ਭੇਜ ਦੇਣੀ ਹੈ, ਤੇਰੀ ਅਸੀਂ ਘਰ ਆਪੇ ਭੇਜ ਦੇਣੀ, ਤੂੰ ਇੰਨਾ ਕਾਲਾ ਨਾ ਹੋ।
ਹੈਂ ਆ ਬਾਪੂ ਕਹਿੰਦਾ ਕਾਹਲਾ ਨਾ ਪੈ, ਕਹਿੰਦਾ ਤੈਨੂੰ ਸਭ ਕੁਝ ਕਰਾ ਕੇ ਭੇਜेंगे।
ਕਾਲੇ, ਇਹ ਕਾਲੇ ਵਾਲਾ ਕੰਮ ਨਹੀਂ ਹੈਗਾ ਇਹ
ਉਹ ਬੱਲੇ ਬੱਲੇ, ਉਹ ਬੱਲੇ ਬੱਲੇ ਤੇਰੇ ਬਾਪੂ, ਤੇ ਮੇਰਾ ਤੇਰੇ ਕੋਲ ਆਉਣ ਨੂੰ ਦਿਲ ਕਰਦਾ ਬਾਰ-ਬਾਰ।
ਇਹ ਕਾਲੇ ਵਾਲਾ ਕੰਮ ਨਹੀਂ ਹੈਗਾ।
ਇਹ ਕਾਹਲੇ ਵਾਲਾ ਕੰਮ ਨਹੀਂ ਹੈਗਾ ਹੈ। ਆ ਦੇਖੋ ਜੀ, ਕਾਹਲੇ ਪੈ ਕੇ ਗੱਲ ਨਹੀਂ ਬਣਨੀ ਹੈ।
ਹਾਂ ਹਾਂ,
ਬਾਪੂ ਕਹਿੰਦਾ ਸਾਡੇ ਮੁਤਾਬਕ ਚੱਲੋ, ਬਾਪੂ ਦੇ ਮੁਤਾਬਕ ਚੱਲੋ।
ਕਾਲੇ ਵਾਲਾ ਕੰਮ ਨਹੀਂ ਹੈਗਾ। ਹਾਂ,
ਵਾਹ ਜੀ ਵਾਹ। ਆ ਲਓ ਜੀ,
ਲਾਲਾ ਲਾਲਾ ਹੀ ਲਾਲਾ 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 ਦੇਖੋ।
ਆ ਕਿਆ ਹੋ ਰਿਹਾ?
ਇਹਨੂੰ ਕਹਿੰਦੇ ਲਾਲਾ।
ਉਹ ਲਾਲਾ ਲਾਲਾ।
ਲਾਲਾ ਜੀ, ਇਹ ਖਾਣੇ ਨਿਆਣੇ ਬਹੁਤ ਲਾਲਾ।
ਕਿਆ ਕਹਿੰਦੇ ਬਾਪੂ, ਦੁਬਾਰੇ ਤੇ ਦੱਸ ਮੈਨੂੰ ਯਾਰ, ਸੁਣਿਆ ਨਹੀਂ।
ਇਹ।
ਇਹਨੂੰ ਪੁੱਛ ਮੁੰਡੇ ਨੂੰ।
ਹਾਂਜੀ ਜੱਗੇ, ਕਿਆ ਕਹਿਣਾ?
ਆਹ ਹੀ ਲਾਲਾ ਲਾਲਾ।
ਆ ਲਾਲਾ ਲਾਲਾ ਕਹਿੰਦੇ ਇਹਨੂੰ?
ਇਹ ਲਾਲਾ ਲਾਲਾ ਨਿਆਣੇ ਖਾਨੇ।
ਅੱਛਾ, ਇਹ ਇਹਦੀ ਕਿਆ ਖਾਸੀਅਤ ਹੈ?
ਇਹ ਬਹੁਤ ਸਵਾਦ ਲੱਗਦਾ ਜੀ ਇਹ।
ਇਹ ਨਵੀਂ ਵਿਆਂਦੜ ਬਹੂ ਖਾਂਦੀ ਆ ਇਹਨੂੰ।
ਲੈ ਉਹ ਵਾਹ ਜੀ ਵਾਹ, ਨਵੀਂ ਵਿਆਂਦੜ ਬਹੂ ਖਾਂਦੀ ਕਹਿੰਦਾ ਬਾਪੂ, ਕਹਿੰਦਾ ਲਾਲਾ ਲਾਲਾ ਹੈ।
ਹਾਂ, ਆਓ।
ਵਾਹ ਜੀ ਵਾਹ, ਆਹ ਦੇਖੋ ਜੀ ਕਿਆ ਸੋਹਣਾ। ਆਹ ਦੇਖੋ ਜੀ, ਨਾਲ ਦੀ ਨਾਲ ਆ ਪੈ ਗਿਆ ਜੀ ਨਵਾਂ ਰਸ ਹੈ, ਅਗਲਾ ਰਸ ਪੈ ਗਿਆ ਜੀ।
ਚਾਕਲੇਟ।
ਆਹ ਦੇਖੋ ਜੀ, ਕਹਿੰਦੇ ਜੀ ਬਾਪੂ ਕਹਿੰਦੇ ਇਹ ਚਾਕਲੇਟ ਲਾਲਾ ਲਾਲਾ ਹੈ, ਪਿੰਡ ਦੀ ਦੇਸੀ ਚਾਕਲੇਟ ਹੈ।
ਹਾਂ ਹਾਂ,
ਆਹ ਦੇਖੋ ਜੀ ਦੇਸੀ ਚਾਕਲੇਟ, ਨਿਆਣੇ ਵੀ ਖੁਸ਼ ਹੋ ਕੇ ਖਾਂਦੇ ਆ। ਆਹ ਆਹ ਜਿਹੜਾ ਲਾਲ ਲਾਲ ਜਿਹਾ ਦਿਖਦਾ, ਇਹ ਵੀ ਇਹੀ ਹੈ?
ਹਾਂ ਜੀ ਹਾਂ,
ਨਹੀਂ, ਇਹ ਨਹੀਂ ਲਾਲਾ ਲਾਲਾ, ਇਹਦਾ ਉਹੀ
ਹੈ
ਇਹਦਾ ਲਾਲ ਹੀ ਆ, ਹੁਣ ਬਣੂਗਾ ਗੁੜ।
ਹੁੰਦਾ ਜਿਹੜਾ ਕੜਾਏ ਦੇ ਨਾਲ ਲੱਗ ਗਿਆ।
ਆਹ ਤੇ ਵਿੱਚੇ ਰਲ ਜਾਣੇ ਨੇ। ਵਾਹ ਜੀ ਵਾਹ, ਚੱਲ ਵੀ ਬਾਪੂ ਰਲਾ ਦੇ ਫਿਰ। ਆਏ ਹਾਏ ਹਾਏ, ਰੰਗ ਦੇਖ ਕੇ ਯਾਰ, ਸੁਨਹਿਰਾ ਰੰਗ ਆਇਆ। ਵਾਹ ਜੀ ਵਾਹ। ਬਾਪੂ ਤੂੰ ਸਹੀ ਕਹਿੰਦਾ ਤਾ ਵੀ ਜਦੋਂ ਘੱਟ ਸੋਡਾ ਲੱਗਦਾ ਨਾ, ਕੈਮੀਕਲ ਕੋਈ ਨਹੀਂ ਪੈਂਦਾ, ਤਾਂ ਗੁੜ ਦਾ ਰੰਗ ਆਹ ਨਿਕਲਦਾ। ਆਹ ਰੰਗ ਤਾਂ ਮੈਂ ਦੇਖਿਆ ਨਹੀਂ, ਸੜਕਾਂ ਸੁੜਕਾਂ ਪਰ ਬਣਦੇ ਗੁੜ ਦੇਖੇ ਮੈਂ ਬੜੇ, ਆਹ ਰੰਗ ਨਹੀਂ ਮੈਂ ਦੇਖਿਆ ਕਿਤੇ। ਆ ਲਓ ਜੀ ਸਰੋਤੇ, ਦੇਖੋ ਕਿਆ ਰੰਗ ਹੈ।
ਜੂਜੂ ਕੱਢਣਾ ਜੀ ਇਹ ਚੰਡ ਕਹਿੰਦੇ, ਇਹਨੂੰ ਕਹਿੰਦੇ ਚੰਡਣਾ।
ਦੇਖਿਓ, ਹੱਥ ਕਰਨਾ ਪਿਆ,
ਹਾਂ
ਚੰਡ ਕਹਿੰਦੇ ਜਿਹਨੂੰ ਚੰਡਣਾ ਇਹ,
ਹੱਥ ਵਰਨਾ ਪੈ ਜਾਓ।
ਹੈ ਜੀ,
ਇਹਦੇ ਗੁੜ ਰੰਗ ਸਾਫ਼ ਹੋਣਾ ਜਿਹਨੂੰ ਚੰਡਣਾ ਨਾ ਜੀ।
ਜਿਉਂ ਜਿਉਂ ਚੰਡਣਾ ਇਹਨੂੰ ਸਾਫ਼ ਹੋ ਜਾਣੇ ਨੇ।
ਹਾਂ ਜੀ ਹਾਂ।
ਬਾਪੂ ਚੰਡਾਈ ਕਰਦੇ ਫਿਰ ਚੰਗੀ ਤਰ੍ਹਾਂ ਨਾਲ।
ਮੈਂ ਨਾ ਕਰਾ।
ਆਹ ਦੇਖੋ ਜੀ, ਬਾਪੂ ਕਹਿੰਦਾ ਕਾਹਲਾ ਨਾ ਪੈ, ਸਭ ਕੁਝ ਹੋਊਗਾ। ਵਾਹ ਜੀ, ਉਹ ਕਿੱਦਾਂ ਫਿਰ? ਆ ਜਾ ਤੈਨੂੰ, ਆ ਜਾ ਘੁੰਮ ਕੇ ਆ ਜਾ।
ਨਹੀਂ ਲੋਕ।
ਕਿਆ ਹਾਲ ਹੈ ਤੇਰਾ?
ਕੋਲ ਆ ਗਿਆ ਬੱਚਾ।
ਆ ਜਾ ਆ ਜਾ।
ਉਹ ਕੋ ਬੱਚਾ, ਇਹ ਮੇਰਾ ਪੋਤਾ।
ਓਏ ਬਾਪੂ ਇਹ ਕੌਣ ਹੈ? ਉਹ ਕਿਆ ਨਾਂ ਤੇਰਾ ਹੈ?
ਜਾ ਜਾ।
ਗੁਰਜੱਸ ਆ ਗਿਆ ਜੀ। ਗੁਰਜੱਸ, ਤੈਂ ਘਲਾੜੀ ਚਲਾਣੀ ਕੱਲ ਨੂੰ ਫਿਰ, ਇਹੀ ਕੰਮ ਸਾਹਮਣਾ। ਠੀਕ ਹੈ ਜੀ। ਆ ਦੇਖੋ ਜੀ, ਨਵੀਂ ਪੌਦ ਵੀ ਤਿਆਰ ਹੈ। ਜੱਗਾ ਜੱਗੇ ਨੂੰ ਤਿਆਰ ਕਰਦੀ ਬਾਈ, ਇਹ ਆਪਾਂ ਨੂੰ ਚਾਹੀਦਾ ਗੁੜ ਪਿੰਡਾਂ ਦੇ ਵਿੱਚ।
ਹੈ।
ਦੇਖੋ ਛੇ ਸੱਤ ਘਲਾੜੀਆਂ ਹੁੰਦੀਆਂ ਤੇ ਬਾਪੂ ਕਹਿੰਦੇ ਦਸਾਰਨੇ ਵਿੱਚ ਇੱਕ ਰਹਿ ਗਈ, ਇਹ ਆਪਾਂ ਤੁਰਦੀ ਰੱਖਣੀ ਹੈ।
ਇੱਕ ਰਹਿ ਗਈ।
ਅੱਗੇ ਤੇ ਅੱਗੇ ਤੇ ਆ ਗਿਆ ਗੁਰਜੱਸ।
ਬਾਈ ਕਰਾ ਹੋ ਰਿਹਾ ਬਾਈ।
ਗੁਰਜੱਸ ਨੂੰ ਬਾਪੂ ਕਰਨਾ ਤਿਆਰ ਹੈ।
ਹਾਂ,
ਹੋਰ ਹੈ ਜੀ, ਕਿਹੜੇ ਨੌਕਰੀਆਂ ਮਿਲ
ਹੈ ਘਲਾੜੀ ਨਹੀਂ ਬੰਦ ਕਰਨੀ ਹੈ ਆਪਾਂ।
ਹੈ ਜੀ, ਕਿਹੜੇ
ਹਾਂਜੀ,
ਉਹ ਪਿੱਛੇ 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 ਹੋ
ਨੌਕਰੀਆਂ ਮਿਲਣੀਆਂ, ਇੱਥੇ ਹੀ ਕਰਨੀ ਇਹਨਾਂ ਨੇ ਵੀ ਕੰਮ ਹੁਣ।
ਨਾਲੇ ਸਾਡਾ ਵਿਰਸਾ।
ਜਾ।
ਆ ਦੇਖੋ ਜੀ, ਉਹ ਬੱਲੇ ਬਾਪੂ ਤੇਰੇ, ਆਏ ਹਾਏ ਹਾਏ ਆਏ ਹਾਏ ਹਾਏ। ਆ ਦੇਖੋ ਜੀ ਗੁੜ, ਕਿਆ ਸੋਹਣਾ ਰੰਗ ਆ ਰਿਹਾ, ਬਾਪੂ ਲੱਗਿਆ ਹੋਇਆ। ਵਾਹ ਜੀ ਵਾਹ। ਦਸਾਰਨੇ ਪਿੰਡ ਦੀ ਘਲਾੜੀ ਹੈ ਜੀ, ਅਮਰੀਕ ਸਿੰਘ ਦੀ ਘਲਾੜੀ ਹੈ।
ਕੁੰਡਾ ਲਾ ਦੀ।
ਆਪਣਾ ਗੰਨਾ ਵਰਤਦੇ ਆ ਆਪਣੇ ਖੇਤ ਦਾ ਹੀ, ਔਰ ਵਧੀਆ ਤਰੀਕੇ ਨਾਲ ਸ਼ੁੱਧ ਕੰਮ ਹੁੰਦਾ, ਬਿਲਕੁਲ ਕੋਈ ਮਿਲਾਵਟ ਨਹੀਂ। ਦੂਰ ਦੂਰ ਤੋਂ ਲੋਕ ਪਹੁੰਚਦੇ ਆ ਇੱਥੇ। ਬਾਪੂ ਫੋਨ ਨੰਬਰ ਵੀ ਤਾਂ ਬੋਲਣਾ ਆਪਣਾ ਯਾਰ।
ਪਚਾਸੀ ਨੌ ਸੌ ਦਸ ਪਝੱਤਰ ਪੰਜ ਸੌ ਇਕਾਨਵੇਂ।
ਹਾਂ, ਪਚਾਸੀ ਨੌ ਸੌ ਦਸ ਪਝੱਤਰ ਪੰਜ ਸੌ ਇਕਾਨਵੇਂ।
ਨੌ ਸੌ ਦਸ ਪਝੱਤਰ ਪੰਜ ਸੌ ਇਕਾਨਵੇਂ।
ਆ ਲਓ ਜੀ, ਬਾਪੂ ਨੂੰ ਫੋਨ ਵੀ ਕਰ ਲਿਓ ਭਾਵੇਂ। ਦਸਾਰਨੇ ਪਿੰਡ ਪਹੁੰਚਣਾ ਤੁਸੀਂ, ਐਨ ਵਧੀਆ ਨੰਬਰ ਇੱਕ ਕੁਆਲਿਟੀ ਦਾ ਗੁੜ ਜਿਹੜਾ ਮਿਲੂਗਾ। ਸੜਕਾਂ ਤੇ ਆਪਾਂ ਗੁੜ ਲੈਂਦੇ ਹਾਂ, ਸਾਨੂੰ ਸੌ ਤਰ੍ਹਾਂ ਦਾ ਸ਼ੱਕ ਹੁੰਦਾ ਮਨ ਦੇ ਵਿੱਚ। ਬਿਲਕੁਲ ਐਨ ਇਮਾਨਦਾਰੀ ਨਾਲ ਕੰਮ ਬਾਪੂ, ਸ਼ੁੱਧ ਕੰਮ ਮਿਲੂਗਾ ਇੱਕ ਸੌ ਇੱਕ ਪਰਸੈਂਟ, ਇੱਕ ਸੌ ਇੱਕ ਪਰਸੈਂਟ ਸ਼ੁੱਧ ਗੁੜ ਜੇ ਲੈਣਾ ਨਾ ਜੀ, ਦਸਾਰਨੇ ਆ ਜਾਓ।
ਸ਼ੁੱਧ ਜੀ ਸ਼ੁੱਧ, ਇੱਕ ਸੌ ਇੱਕ।
ਬਾਪੂ ਅਮਰੀਕ
ਕੋਈ ਬੰਦਾ ਸਾਬਤ ਕਰ ਦੇਵੇ, ਉਹਨੂੰ ਇਨਾਮ ਵੀ ਦਊਂਗਾ।
ਇਨਾਮ ਵੀ ਦਊਂਗਾ ਉਹਨੂੰ। ਆਇਆ ਹੈ ਬਾਪੂ ਕਹਿੰਦਾ ਅੱਛਾ, ਵਾਹ ਜੀ ਵਾਹ।
ਹਾਂ, ਕੋਈ ਬੰਦਾ ਸਾਬਤ ਜੋ ਕਿ ਮਿਲਾਵਟ ਸਾਬਤ ਕਰ ਦੂਗਾ। ਹਾਂ,
ਆ ਦੇਖੋ ਜੀ, ਸੱਤਰ ਸਾਲ ਦੀ ਉਮਰ ਹੋ ਗਈ, ਸਵੇਰੇ ਚਾਰ ਵਜੇ ਦਾ ਉੱਠਿਆ ਬਾਪੂ। ਚਾਰ ਵਜੇ ਦਾ ਉੱਠਿਆ, ਚਾਰ ਵਜੇ ਦਾ ਉੱਠਿਆ ਹੋਇਆ, ਲੱਗਿਆ ਹੋਇਆ ਬਾਪੂ, ਔਰ ਆਪਣੇ ਘਰ ਦੇ ਵਿੱਚ ਬਣ ਰਿਹਾ ਗੁੜ।
ਚਾਰ ਜੀ ਚਾਰ।
ਐਨ ਬਿਲਕੁਲ ਵਧੀਆ ਰੰਗ ਦੇਖੋ ਗੁੜ ਦਾ ਤੁਸੀਂ।
ਦੇਖਿਓ, ਬਸ ਹੁਣ ਤਿਆਰ ਹੋ ਜਾਣਾ ਬਸ ਇਹਨੇ।
ਹੈ ਬਸ ਤਿਆਰ ਹੈ।
ਬਸ ਤਿਆਰ ਹੋ ਜਾਣਾ ਬਸ।
ਅਜੇ ਕੌਡੀ ਪੈ ਰਹੀ ਹੈ ਮਤਲਬ।
ਬ- ਹਾਂ ਹਾਂ।
ਹੈ ਪੂਰਾ ਕੌਡੀ ਵਾਲਾ ਕੰਮ ਹੈ। ਹੈਂ?
ਹੋਰ ਹੋਰ।
ਐਵੇਂ ਨਹੀਂ ਜਾਣਿਓ ਵੀ ਗੁੜ ਬਣਦਾ। ਬਾਪੂ ਕਹਿੰਦਾ ਪੂਰੀ ਕੌਡੀ ਪੈਂਦੀ ਹੈ। ਆਹ ਦੇਖੋ ਜੀ, ਅੱਲਾ ਜੀ ਲਓ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਨਜ਼ਾਰੇਦਾਰ। ਉਹ ਬੱਲੇ ਬੱਲੇ ਬੱਲੇ, ਪੂਰਾ ਧਿਆਨ ਦੇ ਕੇ ਕਰਨਾ ਪੈਂਦਾ ਬਾਪੂ ਕੰਮ ਹੈ।
ਹਾਂ ਐਨ।
ਪੂਰਾ ਐਨਰਜੀ ਆ ਜਾਂਦੀ ਹੈ, ਸਰੀਰ ਗਰਮ ਹੋ ਜਾਂਦਾ ਪੂਰਾ।
ਮੈਂ ਕਹਿੰਦਾ ਵੀ ਜੇ ਹੱਥ 'ਤੇ ਪੈ ਗਿਆ ਵੇਲੇ ਚੱਕ ਦੂ ਕੰਮ।
ਅੱਛਾ, ਵਾਹ ਜੀ ਵਾਹ।
ਹਾਂ ਲੈ।
ਬਾਪੂ ਕਹਿੰਦਾ ਜੀ ਬੜੇ ਧਿਆਨ ਨਾਲ ਕਰਨਾ ਪੈਂਦਾ, ਪੂਰੇ ਜੋਸ਼ ਨਾਲ ਹੁੰਦਾ ਕੰਮ।
ਧਿਆਨ ਨਾਲ ਕੰਮ ਕਰਨਾ ਪੈਂਦਾ ਹੈ।
ਜਿੱਦਾਂ ਪੈਂਦਾ ਤਾਂ ਨਹੀਂ ਪਹਿਲਾਂ ਲੈਂਟਰ ਥੱਲੇ ਤੇ ਤਸਲੇ ਫੜਾਉਂਦੇ ਤੇ ਨਾ ਠਾਹ ਠਾਹ ਕਰਦੇ ਉੱਪਰ ਨੂੰ ਜਾਂਦੇ ਤੇ, ਇਹ ਲੈਂਟਰ ਹੀ ਪੈ ਰਿਹਾ ਜੀ। ਵਾਹ ਜੀ ਵਾਹ, ਲੈਂਟਰ ਵਰਗਾ ਕੰਮ ਹੈ ਜੀ। ਦੇਖੋ ਜੀ ਗੁੜ ਬਣਦਾ ਐਨ ਸ਼ੁੱਧ ਗੁੜ। ਵਾਹ ਜੀ ਵਾਹ। ਸਭ ਤੋਂ ਬੜੀ ਗੱਲ ਪਤਾ ਕਿਆ ਜੀ, ਗੁੜ ਬਿਲਕੁਲ ਸ਼ੁੱਧ ਹੈ। ਗੁੜ ਦਾ ਰੰਗ ਦੇਖ ਲਓ ਤੁਸੀਂ। ਵਾਹ ਜੀ ਵਾਹ, ਵਾਹ ਜੀ ਵਾਹ, ਨਜ਼ਾਰੇਦਾਰ ਨਜ਼ਾਰੇਦਾਰ ਨਜ਼ਾਰੇਦਾਰ। ਰਸ ਪੈ ਰਿਹਾ ਜੀ। ਰੋਹ ਵੀ ਕਹਿ ਦਿੰਦੇ ਬਾਪੂ ਇਹਨੂੰ, ਰੋਹ।
ਹਾਂ, ਇਹ ਕਹਿੰਦੇ ਜੀ ਉੱਧਰ ਦੇ
ਰੋਹ ਕਹਿੰਦੇ ਪਾਕਿਸਤਾਨ ਵਾਲੇ,
ਪਾਕਿਸਤਾਨ ਵਾਲੇ, ਲਹਿੰਦੇ ਪੰਜਾਬ ਵਾਲੇ।
ਪਾਕਿਸਤਾਨੀ ਨਹੀਂ, ਇਹ ਬਠਿੰਡੇ ਵਾਲੇ ਦੇ ਵੀ ਕਹਿੰਦੇ ਰਹੋ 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 ਰਹੋ।
ਹਾਂ, ਰੋਹ ਰੋਹ ਮੇਰਾ ਦਾਦਾ ਵੀ ਰੋਹ ਕਹਿੰਦਾ ਸੀ, ਉਹ ਪਾਕਿਸਤਾਨ ਤੇ ਆਇਆ ਤਾ
ਹਾਂ, ਰਹੋ ਕਹਿੰਦੇ। ਹਾਂ ਹਾਂ, ਠੀਕ ਹੈ ਗੱਲ ਤੁਹਾਡੀ,
ਹਾਂ ਹਾਂ,
ਹੈ, ਉਹ ਗੁਜਰਾਂ ਵਾਲੇ ਤੇ ਆਇਆ ਤਾ, ਸਾਹਾਵਾਂ ਢਿਲਵਾਂ ਪਿੰਡ ਤਾ, ਉੱਥੇ ਤੇ ਆਇਆ ਤਾ ਮੇਰਾ ਦਾਦਾ।
ਠੀਕ ਹੈ ਗੱਲ। ਹਾਂ, ਪਾਕਿਸਤਾਨ ਦੇ ਵੀ ਰਹੋ ਕਹਿੰਦੇ। ਹਾਂ, ਰਹੋ ਕਹਿੰਦੇ।
ਉਹ ਰੋਹ, ਮੈਂ ਵੀ ਰੋਹ ਹੀ ਕਹੀ ਜਾਂਦਾ
ਪੱਕੀ ਗੱਲ ਹੈ,
ਖੜਤਾ ਜਾਣ ਦੇ ਨੂੰ
ਹੈ।
ਪੱਕੀ ਗੱਲ ਹੈ ਜੀ ਇਹ।
ਪੱਕੀ ਗੱਲ ਹੈ ਨਾ ਜੀ, ਗੱਲਾਂ ਪੱਕੀਆਂ ਕਰਦਾ ਜੀ ਬਾਪੂ।
ਹਾਂਜੀ ਹਾਂ।
ਆਹ ਦੇਖੋ ਜੀ ਖੁਰਚਦਾ ਜੀ, ਬਹੁਤ ਵਧੀਆ।
ਚਲਾ ਦੇ ਫਿਰ ਤੂੰ
ਬੱਲੇ ਬੱਲੇ ਬੱਲੇ।
ਚਲਾ ਰਹਾ ਝੋਕਾ, ਕੋਈ ਗੱਲ ਨਹੀਂ।
ਲਓ ਜੀ, ਆ ਵੀ ਚੱਲ ਗਿਆ ਜੀ। ਵਾਹ ਜੀ ਵਾਹ, ਪੀੜ ਨਾਲ ਚੱਲ ਗਿਆ ਜੀ। ਵੇਲਣਾ ਬਾਪੂ, ਵੇਲਣਾ ਵੀ ਕਹੀ ਜਾਂਦੇ, ਵੇਲਣਾ ਵੇਲਣਾ ਵੀ ਕਹਿੰਦੇ ਇਹਨੂੰ, ਵੇਲਣਾ ਚੱਲਦਾ।
ਹਾਂ ਜੀ, ਬੇਲਣਾ ਵੀ ਕਹਿੰਦੇ।
ਇਹ ਵੀ ਲਹਿੰਦੇ ਪੰਜਾਬ ਵਾਲੇ ਕਹਿੰਦੇ ਆ, ਲਹਿੰਦੇ ਪੰਜਾਬ ਵਾਲੇ ਕਹਿੰਦੇ।
ਹਾਂ ਜੀ, ਕਹਿੰਦੇ ਵੀ ਆਪਣੇ ਬੇਲਣ ਕਹਿੰਦੇ।
ਆਏ ਹਾਏ, ਵੇਲਣਾ ਜੀ ਚੱਲ ਗਿਆ ਜੀ, ਵੇਲਣਾ। ਲਹਿੰਦੇ ਪੰਜਾਬ ਵਾਲਿਓ ਦੇਖੋ ਜੀ, ਚੜ੍ਹਦੇ ਪੰਜਾਬ ਦੇ ਵਿੱਚ ਚੱਲ ਗਿਆ ਜੀ ਵੇਲਣਾ। ਆਹ ਦੇਖੋ ਜੀ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਦੇਖੋ ਗੰਨੇ ਜਾਂਦੇ ਅੰਦਰ, ਆਹ ਦੇਖੋ ਕਿੱਦਾਂ ਆਂਦਾ ਰੋਹ ਛਾਲਾਂ ਮਾਰਦਾ। ਉਹ ਬੱਲੇ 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 ਬੱਲੇ, ਵਾਹ ਜੀ ਵਾਹ, ਨਜ਼ਾਰੇਦਾਰ ਕੰਮ ਹੋ ਗਿਆ ਜੀ। ਆਹ ਲਓ ਜੀ, ਆਹ ਦੇਖੋ ਜੀ, ਗੰਨਾ ਜਾਂਦਾ ਵੇਲਣੇ ਦੇ ਵਿੱਚ ਔਰ ਰਸ ਆਂਦਾ ਛਾਲਾਂ ਮਾਰਦਾ, ਬੱਲੇ ਛਾਲਾਂ ਮਾਰਦਾ ਆਂਦਾ ਰਸ। ਉਹ ਨਜ਼ਾਰਾ ਬਣਦਾ ਜੀ, ਵਾਹ ਜੀ ਵਾਹ। ਪੈ ਗਈ ਕੌਡੀ। ਬਾਪੂ ਕਹਿੰਦਾ ਕੌਡੀ ਪੈਂਦੀ ਹੈ, ਗੁੜ ਐਵੇਂ ਨਹੀਂ ਬਣਦਾ ਹੈਗਾ। ਦੇਖੋ ਜੀ ਕਿੱਦਾਂ ਕੰਮ ਜੋਸ਼ ਨਾਲ ਚੱਲਦਾ ਹੈ ਔਰ ਸਭ ਤੋਂ ਬੜੀ ਗੱਲ ਹੈ ਵੀ ਸ਼ੁੱਧ ਕੰਮ ਚੱਲ ਰਿਹਾ ਹੈ।
ਗਰਮ ਗਰਮ ਗੁੜ ਵੀ ਖਾ ਲਓ ਜੀ।
ਜੇਕਰ ਸ਼ੁੱਧ ਗੁੜ ਖਾਣਾ ਹੈ, ਆ ਜਾਓ ਬਾਪੂ ਕੋਲ ਦੁਸਾਰਨੇ ਅਮਰੀਕ ਸਿੰਘ।
ਗਰਮ ਗਰਮ ਗੁੜ ਖਾ ਲਓ, ਗਰਮ ਗਰਮ ਗੁੜ ਦਾ ਟੇਸਟ ਕਰੋ, ਗਰਮ ਗੁੜ ਦਾ।
ਹਾਂਜੀ, ਕਿਆ ਕਹਿੰਦੇ ਆ? ਆ ਗਰਮ ਗੁੜ ਦਾ ਟੇਸਟ ਵੀ ਕਰਦੇ ਆ ਜੀ। ਦੁਸਾਰਨੇ ਪਹੁੰਚ ਜਾਓ ਜੀ ਬਾਪੂ ਕੋਲ।
ਬਾਪੂ ਦੇ ਦੇ ਸੱਦਾ ਹੋਕਾ ਦੇ ਦੇ ਸਾਰਿਆਂ ਨੂੰ ਆਲੇ ਦੁਆਲੇ, ਵੀਡੀਓ ਬਹੁਤ ਦੂਰ ਤੱਕ ਘੁੰਮਣਾ ਤੇਰਾ ਇਹ।
ਅੱਛਾ ਜੀ।
ਹਾਂਜੀ, ਆ ਜਾਣ ਜੀ।
ਇਹ ਤਾਂ ਜੀ ਇੱਥੇ ਪੂਰਾ ਹੋਈ ਜਾਂਦਾ ਜੀ ਸਾਡਾ ਗੁੜ, ਇੱਥੇ ਪੂਰਾ ਹੋਈ ਜਾਂਦਾ।
ਹੈਂ? ਨਹੀਂ, ਬਾਹਰ ਤੇ ਬੰਦੇ ਆਣੇ ਆ, ਹੁਣ ਤੈਨੂੰ ਵਧਾਉਣਾ ਪੈਣਾ, ਤੇਜ਼ ਕਰਨਾ ਪੈਣਾ ਕੰਮ।
ਉਹ ਕੋਈ ਨਾ, ਕ- ਕੰਮ ਤਾਂ ਮੈਂ ਇੰਨਾ ਹੀ ਚੱਲਣਾ ਜੀ, ਐਨ ਪੂਰਾ ਐ ਪੂਰਾ ਕੰਮ ਚੱਲੂਗਾ।
ਹੈਂ? ਨਹੀਂ, ਤੈਨੂੰ ਗੰਨੇ ਲੈ- ਗੰਨੇ ਕਰਨੇ ਪੈਣੇ, ਜ਼ਿਆਦਾ ਕਰਨਾ ਪੈਣਾ ਕੰਮ ਹੁਣ ਤੈਨੂੰ। ਮੈਂ ਤੈਨੂੰ ਦੱਸਤਾ, ਵੀਡੀਓ ਦੇਖ ਦੇਖ ਲੋਕਾਂ ਨੇ ਪਹੁੰਚ ਜਾਣਾ ਤੇਰੇ ਕੋਲ, ਫੋਨ ਵੀ ਆਉਣੇ ਆ, ਮੈਂ ਨੰਬਰ ਵੀ ਤੇਰਾ ਵਿੱਚ ਪਾ ਦੇਣਾ ਹੈਗਾ।
ਹਾਂ ਹਾਂ
ਦੇਖੀ ਲੋਕੀ ਤੰਗ ਆਏ ਹੋਏ ਆ, ਸੜਕਾਂ ਤੇ ਗੁੜ ਲੈਣ ਲੱਗੇ, ਲੋਕਾਂ ਨੂੰ ਸੌ ਵਹਿਮ ਆਉਂਦਾ। ਇੱਥੇ ਦੇਖੋ ਜੀ ਗੁੜ ਬਣਦਾ ਤਾਜ਼ਾ। ਵਾਹ ਜੀ ਵਾਹ। ਆ ਲਓ ਜੀ ਬਾਪੂ, ਲੈ ਲੈ ਥੋੜਾ ਜਿਹਾ ਮੈਂ ਖਾ ਕੇ।
ਹਾਂਜੀ ਹਾਂ,
ਉਹ ਬਜ਼ੁਰਗ ਕਹਿੰਦੇ ਕਹਿੰਦੇ ਬਾਪੂ ਜੀ ਕਹਿੰਦੇ ਕਹਿੰਦੇ ਖਾ ਕੇ ਦੇਖੋ। ਵਾਹ ਵਾਹ ਵਾਹ, ਨਜ਼ਾਰੇਦਾਰ ਜੀ, ਬਹੁਤ ਵਧੀਆ। ਆ ਦੇਖੋ ਜੀ ਚੱਲ ਰਿਹਾ ਕੰਮ, ਜੱਗਾ ਲੱਗਿਆ ਹੋਇਆ ਗੰਨੇ ਲਾਉਣ ਔਰ ਨਵਾਂ ਰੋਹ ਕੱਢਣ। ਇੱਧਰ ਪੈ ਗਿਆ ਜੀ ਰੋਹ, ਥੱਲੇ ਲਾ ਰਹੇ ਬਾਈ ਜੀ ਬਾਲਣ। ਐਦਾਂ ਵੀ ਕੰਮ ਚੱਲਦਾ। ਬੰਦਾ ਬਾਹਰਲਾ ਕੋਈ ਨਹੀਂ ਰੱਖਿਆ ਹੋਇਆ, ਜਿਹੜਾ ਆਇਆ ਉਹਨੂੰ ਡਾ ਦਿੰਦੇ ਆ ਵੀ ਚੱਲ ਲੱਗ ਜਾ ਤੂੰ ਵੀ ਵਿੱਚ, ਲੱਗ ਜਾਂਦੇ ਆਪਣੇ ਆਪ ਹੀ। ਹੈ ਵੀ ਆਪੇ ਲੱਗ ਜਾਂਦੇ ਬੰਦੇ ਬਾਪੂ। ਹੈ ਵਾਹ ਜੀ ਵਾਹ, ਆਪੇ ਆਪ।
ਆਪੇ ਆਪੇ ਆਪੇ।
ਬਾਪੂ ਪੇਸ਼ੀਆਂ ਜਿਹੜੀਆਂ ਬਣਾਈਆਂ ਜਿਹੜੀਆਂ ਸੜਕਾਂ ਪਰ ਵਿਕਦੀਆਂ ਤੇਰੇ ਆਹ ਕਿਆ ਹੈ, ਆਹ ਤਾਂ ਕਿਆ ਉਹ ਨਹੀਂ ਬਣਦੀ ਕਾਹਤੇ?
ਉਹ ਨਹੀਂ ਜੀ ਸਾਡੇ ਬਣਦੀ, ਸਾਡੇ ਬਾਮੇ ਟੱਕਰੇ ਜ਼ਿਆਦਾ ਵਿਕਦੀ ਹੈ, ਇਹ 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 ਜਿਹਾ ਮਾਲ ਵਿਕਦਾ ਸਾਡੇ ਬਾਬਾ।
ਨਾ ਉਹ ਉਹ ਕਾਹਤੇ, ਮਤਲਬ ਕਿ ਉਹ ਕਿਹਦੀ ਬਣਦੀ ਆ ਉਹ ਜਿਹੜੀ ਬਣਦੀ?
ਉਹ ਤਾਂ ਫਿਰ ਕੱਚੀ ਬੱਤ ਦੀ ਉਤਰਦੀ ਹੈ ਜੀ।
ਅੱਛਾ, ਜਿਹੜੀ ਪੇਸ਼ੀ ਹੈ ਪਿਓਸੀ, ਉਹ ਕੱਚੀ ਬੱਤ ਦੀ ਹੁੰਦੀ ਹੈ।
ਹਾਂ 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 ਹਾਂ, ਇਹ ਤਾਂ ਪੱਕੀ ਹੈ ਜੀ।
ਆ ਤੇਰੀ ਬੱਤ ਪੱਕੀ ਹੈ। ਆ ਦੇਖੋ ਜੀ ਰੋਹ ਅੰਡਰਗਰਾਉਂਡ ਪਹੁੰਚਦਾ ਬਾਪੂ, ਅੰਡਰਗਰਾਉਂਡ ਜਾਂਦਾ ਰੋਹ,
ਹਾਈ ਹਾਂ,
ਹਾਂਜੀ ਹਾਂ,
ਆ ਹੇਠ ਤੇ ਪੈਪ ਜਾਂਦਾ, ਆ ਢੋਲ ਵਿੱਚ ਆਪੇ ਪਹੁੰਚ ਜਾਂਦਾ।
ਹਾਂਜੀ ਹਾਂ।
ਆ ਦੇਖੋ ਜੀ ਬਾਪੂ ਨੇ ਜੁਗਾੜ ਬਣਾਇਆ ਹੋਇਆ, ਅੰਡਰਗਰਾਉਂਡ ਹੀ ਆਂਦਾ, ਇੱਥੇ ਤੇ ਪੈਪ ਦੱਬਿਆ ਹੋਇਆ ਆ, ਇੱਥੇ ਇਕੱਠਾ ਹੁੰਦਾ ਜੀ ਰੋਹ, ਨਾਲ ਇਹ ਪੈਪ ਜਾ ਰਿਹਾ ਹੇਠ ਤੇ ਔਰ
ਲੈ ਉੱਥੇ ਪਾਤੇ ਜੀ।
ਆਓ ਜੀ ਯਾਰ,
ਸਿੱਧਾ ਪਹੁੰਚਦਾ ਹੈ ਜੀ ਉੱਥੇ, ਇੱਥੇ ਪਹੁੰਚਦਾ ਇੱਥੇ ਤੇ ਫਿਰ ਜੱਗਾ ਪਾ ਦਿੰਦਾ ਇਹਦੇ ਵਿੱਚ। ਵਾਹ ਜੀ ਵਾਹ। ਆਹ ਦੇਖੋ ਜੀ ਆਹ ਪੈਪ ਲੱਗਾ ਹੋਇਆ, ਅੰਡਰਗਰਾਉਂਡ ਪੈਪ ਲੱਗਿਆ ਹੋਇਆ, ਉੱਥੇ ਤੇ ਆਂਦਾ ਗਰਮਾ ਗਰਮ ਗੁੜ ਖਾਣ ਆ ਗਏ ਬਾਈ ਜੀ।
ਗਰਮ ਖਾਓ ਲਵਾ ਲੈ ਜਾਮਾ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿੱਥੇ ਤੇ ਆਏ ਤੁਸੀਂ ਗੁੜ ਖਾਣ?
ਅਜੇ ਗੁੜ ਲੈਣ ਵੀ ਆਏ ਜੀ, ਖਾਣ ਵੀ ਆਏ ਆ।
ਆਏ ਹਾਏ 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 ਹਾਏ, ਨਜ਼ਾਰਾ ਆ ਗਿਆ।
ਹਾਂ, ਪਿਛਲੇ ਪੰਜ ਛੇ ਸਾਲਾਂ ਤੋਂ ਗੁੜ ਲਿਜਾ ਰਹੇ ਇਹਨਾਂ ਤੋਂ, ਔਰ ਬਿਲਕੁਲ ਪਿਓਰ ਗੁੜ, ਔਰ ਦੋ ਦੋ ਸਾਲ ਗੁੜ ਖਰਾਬ ਨਹੀਂ ਹੁੰਦਾ, ਚਾਹੇ ਚਾਹ 'ਚ ਪਾ ਕੇ ਜਿੰਨਾ ਮਰਜ਼ੀ ਉਬਾਲ ਲਓ, ਚਾਹ ਨਹੀਂ ਫਟਦੀ ਹੈ।
ਅੱਛਾ ਜੀ, ਹਾਂ ਜੀ।
ਇੰਨੀ ਪਿਓਰ ਚੀਜ਼ ਬਣਾਉਂਦੇ ਨੇ ਇਹ।
ਅੱਛਾ, ਤੁਸੀਂ ਇਹਨਾਂ ਕੋਲੇ ਆਉਂਦੇ ਹੋ?
ਇਹਨਾਂ ਕੋਲ ਜੀ ਪਿਛਲੇ ਪੰਜ ਛੇ ਸਾਲਾਂ ਤੋਂ,
ਗੁੜ ਪੂਰਾ ਨਹੀਂ ਹੁੰਦਾ ਜੀ, ਗੁੜ ਪੂਰਾ ਨਹੀਂ ਹੁੰਦਾ ਜੀ ਇਹ।
ਹੈਂ ਜੀ। ਅੱਛਾ, ਲਓ ਜੀ ਗੁੜ ਪੂਰਾ ਨਹੀਂ ਹੁੰਦਾ, ਇੰਨਾ ਵਧੀਆ ਗੁੜ ਆ, ਦੂਰ ਦੂਰ ਤੇ ਪਹੁੰਚ।
ਹਾਂ ਹਾਂ, ਇੰਨਾ ਵਧੀਆ ਗੁੜ ਹੈ ਜੀ।
ਤੁਸੀਂ ਕਿੱਥੇ ਤੇ ਆਏ ਜੀ?
ਕੁਰਾਲੀ ਤੋਂ।
ਆ ਲਓ ਜੀ ਕੁਰਾਲੀ ਤੋਂ। ਕੀ ਨਾਮ ਕੀ ਤੁਹਾਡਾ?
ਉਹ ਜਗ੍ਹਾ
ਸਾਡਾ ਅਰਵਿੰਦਰ ਸਿੰਘ।
ਹਰਵਿੰਦਰ ਸਿੰਘ, ਅਰਵਿੰਦਰ ਸਿੰਘ ਜੀ ਆਏ ਜੀ ਕੁਰਾਲੀ ਤੋਂ।
ਅਰਵਿੰਦਰ ਅਰਵਿੰਦਰ ਅਸੀਂ ਤਾਂ ਆਪਣੇ ਰਿਸ਼ਤੇਦਾਰਾਂ ਨੂੰ ਵੀ ਗੁੜ ਪਜਾਈਦਾ ਇਹਨਾਂ ਤੋਂ ਲਿਜਾ ਕੇ, ਰੋਪੜ ਤੱਕ ਗੁੜ ਦੇ ਕੇ ਆਈਦਾ ਇਹਨਾਂ ਦਾ।
ਆ ਹੁਣ ਸਾਡਾ ਵੀਡੀਓ ਜਿਹੜਾ ਨਾ ਜੀ ਘੁੰਮ ਜਾਣਾ, ਅਮਰੀਕਾ ਕੈਨੇਡਾ ਤੱਕ ਪਹੁੰਚ ਜਾਣਾ। ਬਾਪੂ ਜੀ, ਅਮਰੀਕਾ ਵਾਲੇ ਨੇ ਕਿਸੇ ਨੇ ਮੰਗਾ ਲਿਆ, ਕੈਨੇਡਾ ਵਾਲੇ ਨੇ
ਜਾਂਦਾ ਹੀ ਜਾਂਦਾ ਗੁੜ ਜਾਂਦਾ।
ਗਿਆ
ਜ਼ਰੂਰ ਜਾਂਦਾ ਜੀ।
ਹੈ
ਕੱਲ ਗਿਆ ਕੱਲ ਕੱਲ ਲੈ ਗਿਆ ਬੰਦਾ।
ਅਰੇ ਕੱਲੇ ਗਿਆ।
ਕਿੱਥੇ ਕਿੱਥੇ ਵਾਸਤੇ?
ਕੈਨੇਡਾ ਨੂੰ ਭੇਜਿਆ, ਕੋਰੀਅਰ ਕਰਿਆ ਪੰਜ ਕਿਲੋ ਗੁੜ।
ਵਾਹ ਜੀ ਵਾਹ, ਪੰਜ ਕਿਲੋ ਗੁੜ ਕੈਨੇਡਾ ਪਹੁੰਚਿਆ ਜੀ। ਕਹਿੰਦਾ ਕੱਲੇ ਬਾਪੂ ਪਹੁੰਚਾ ਦੂੰਗਾ ਫਿਰ ਕੈਨੇਡਾ ਵੀ ਹੈ, ਕੈਨੇਡਾ ਇੱਥੇ ਲਿਆ ਦੂੰਗਾ ਹੈ।
ਹਾਂ, ਆ ਗਈ
ਆ ਗਈ, ਹਾਏ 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 ਹਾਏ, ਕਹਿੰਦਾ ਆ ਗਈ। ਉਹ ਵਾਹ ਜੀ, ਕੈਨੇਡਾ ਵਾਲਿਓ, ਅਮਰੀਕਾ ਵਾਲਿਓ, ਲੰਡਨ ਵਾਲਿਓ, ਪੰਜਾਬੀਓ ਜਿੱਥੇ ਜਿੱਥੇ ਬੈਠੇ ਹੋ, ਲਹਿੰਦੇ ਪੰਜਾਬ ਚੜ੍ਹਦੇ ਪੰਜਾਬ ਵਾਲੇ ਸਾਰੇ ਹੀ, ਗੁੜ ਚਾਹੀਦਾ ਬਾਪੂ ਅਮਰੀਕ ਸਿੰਘ ਦੀ ਘਲਾੜੀ ਦਾ, DUSARNA ਪਿੰਡ, ਜ਼ਿਲ੍ਹਾ ਮੋਹਾਲੀ। ਇਹਦੇ ਵਰਗਾ ਗੁੜ ਨਹੀਂ ਕਿਤੇ ਲੱਭਣਾ ਤੁਹਾਨੂੰ ਪੂਰੇ ਪੰਜਾਬ ਦੇ ਵਿੱਚ। ਵਾਹ ਜੀ ਵਾਹ। ਹਾਂਜੀ, ਤੁਸੀਂ ਵੀ ਆਏ ਗੁੜ ਖਾਣ?
ਹਾਂਜੀ ਹਾਂ, ਗੁੜ ਖਾਣਾ।
ਉਹ ਵਾਹ ਵੀ ਵਾਹ, ਤੂੰ ਵੀ ਆਏ ਗੁੜ ਖਾਣ?
ਹਾਂਜੀ।
ਉਹ ਵਾਹ, ਬੇਟਾ ਬੇਟੀ ਹੈ?
ਬੇਟਾ ਜੀ।
ਉਹ ਬੇਟਾ, ਕਿਆ ਨਾਮ ਇਹਦਾ?
ਮਨਰਾਜ ਸਿੰਘ ਜੀ।
ਮਨਰਾਜ ਸਿੰਘ। ਮਨਰਾਜ ਗੁੜ ਖਾਣ ਆਇਆ ਹੈ?
ਹਾਂਜੀ।
ਉਹ ਵਾਹ ਜੀ ਵਾਹ, ਵਾਹ ਜੀ ਵਾਹ, ਦੇਖੋ ਜੀ ਗੁੜ ਖਾਣ ਆ ਗਿਆ ਮਨਰਾਜ। ਬਾਪੂ, ਸ਼ੁੱਧਤਾ ਦਾ ਕਿਆ ਮਸਲਾ, ਤੂੰ ਕਿਆ ਸੋਚਿਆ ਹੈ ਵੀ ਸਹੀ ਚੀਜ਼ें ਵੇਚਣੀ ਹੈ, ਸਹੀ ਚੀਜ਼ें ਬਣਾਉਣੀ ਹੈ, ਕੁਛ ਨਹੀਂ ਪਾਉਣਾ, ਭਾਵੇਂ ਕੁਛ ਹੋ ਜਾਵੇ।
ਹੈ ਜੀ। ਸਹੀ ਹੋ ਦੇਣੀ, ਅਸੀਂ ਨਹੀਂ ਪਾਉਂਦੇ ਕੁਛ ਵੀ। ਕੁਛ ਹੋ ਜਾਓ, ਚਾਹੇ ਸਾਡਾ ਕਾਲਾ ਬਣੋ, ਪੀਲਾ ਬਣੋ, ਜਿਹੜਾ ਜਿਹਾ ਮਰਜ਼ੀ ਬਣੋ, ਸਾਨੂੰ ਸਾਨੂੰ ਕੋਈ ਦਿੱਕਤ ਨਹੀਂ।
ਅੱਛਾ।
ਸਾਡਾ ਕਾਲਾ ਵੀ ਵਿਕਦਾ, ਸਾਡਾ ਪੀਲਾ ਵੀ ਵਿਕਦਾ, ਸਾਡਾ ਸਭ ਵਿਕਦਾ।